ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਮਾਤਾ ਨੈਣਾ ਦੇਵੀ ਜਿੰਨੇ ਵੀ ਸ਼ਰਧਾਲੂ ਅੱਜ ਦਰਸ਼ਨ ਕਰਨ ਗਏ ਤੇ ਨਵੇਂ ਸਾਲ ਤੇ, ਬਹੁਤ ਸ਼ਰਧਾਲੂਆਂ ਨੂੰ ਅੱਜ ਵਾਪਸ ਮੁੜਨਾ ਪਿਆ। ਬਹੁਤ ਵੱਡਾ ਇੱਕ ਜਾਮ ਉੱਥੇ ਲੱਗ ਚੁੱਕਿਆ, ਜਿਹਦੇ ਕਰਕੇ ਬਹੁਤ ਸ਼ਰਧਾਲੂ ਵਾਪਸ ਆ ਰਹੇ ਨੇ। ਤਾਂ ਜਿਹੜੇ ਹੋਰ ਵੀ ਸ਼ਰਧਾਲੂ ਜਾਣਾ ਚਾਹੁੰਦੇ ਆ, ਉਹਨਾਂ ਨੂੰ ਬੇਨਤੀ ਆ ਸਾਡੇ ਚੈਨਲ ਰਾਹੀਂ ਵੀ ਇੱਕ ਦੋ ਦਿਨ ਠਹਿਰ ਕੇ ਤੁਸੀਂ ਉੱਥੇ ਪਹੁੰਚ ਸਕਦੇ ਹੋ। ਇਸ ਟਾਈਮ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਉੱਥੇ ਭਗਤਾਂ ਦਾ ਇਕੱਠ ਦੇਖਣ ਨੂੰ ਮਿਲ ਰਿਹਾ।
ਮੱਥਾ ਟੇਕ ਕੇ ਆਏ ਜੀ।
ਤੇ ਕਿੰਨੀ ਕੁ ਭੀੜ ਅੱਗੇ?
ਬਹੁਤ ਜ਼ਿਆਦਾ ਭੀੜ ਹੈ।
ਰਸ਼ ਜ਼ਿਆਦਾ ਆ। ਤੁਸੀਂ ਦੇਖ ਸਕਦੇ ਹੋ ਇੱਥੇ ਦੀਆਂ ਲਾਈਵ ਤਸਵੀਰਾਂ ਨੇ। ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਬਹੁਤ ਜ਼ਿਆਦਾ ਰਸਤੇ ਵਿੱਚ ਭੀੜ ਆ, ਜਿਹਦੇ ਵਿੱਚ ਬਹੁਤ ਜ਼ਿਆਦਾ ਸ਼ਰਧਾਲੂ ਵਾਪਸ ਜਾ ਰਹੇ ਨੇ ਮੁੜੇ, ਕਿਉਂਕਿ ਦਿੱਕਤ ਵੱਡੀ ਆ, ਜਾਮ ਲੱਗਿਆ ਪਿਆ ਗੱਡੀਆਂ ਦਾ, ਸਿਰੇ ਤੱਕ ਖੜ੍ਹਾਉਣ ਨੂੰ ਜਗ੍ਹਾ ਨਹੀਂ ਹੈਗੀ। ਦੂਰ ਤੱਕ ਤੁਸੀਂ ਦੇਖ ਸਕਦੇ ਹੋ। ਚੱਲ ਚੱਲ, ਚਲੋ ਚਲੋ। ਹਾਂਜੀ।
ਸਾਨੂੰ ਡਬਲ ਰੋਡ ਹੋਣਾ ਚਾਹੀਦਾ, ਜਨਤਾ ਬਹੁਤ, ਉੱਪਰ ਵੀ ਜਾਮ ਲੱਗਿਆ ਵਾ।
ਬਿਲਕੁਲ ਬਿਲਕੁਲ।
ਹਾਂਜੀ।
ਤੁਸੀਂ ਦੇਖ ਰਹੇ ਹੋ, ਜਿੰਨੇ ਵੀ ਇੱਥੇ ਸ਼ਰਧਾਲੂ ਆ ਰਹੇ ਨੇ, ਉਹ ਕਹਿ ਰਹੇ ਨੇ ਵੀ ਇੱਥੇ ਬਹੁਤ ਵੱਡਾ ਜਾਮ ਲੱਗ ਜਾਂਦਾ ਜਦੋਂ ਚਾਲਾ ਚੱਲਦਾ ਜਾਂ ਫਿਰ ਨਵਾਂ ਸਾਲ ਆਉਂਦਾ। ਪਰ ਇੱਥੇ ਦੀਆਂ ਜਿਹੜੀਆਂ ਸਰਕਾਰਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਸ਼ਰਧਾਲੂਆਂ ਬਾਰੇ। ਅੱਜ ਤੱਕ ਇੰਨਾ ਹੀ। ਅੱਗੇ ਤੋਂ ਫਿਰ ਆਪਾਂ ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਦਿਓ ਆਗਿਆ। ਸਾਡੇ ਚੈਨਲ ਨੂੰ ਜ਼ਰੂਰ, ਜੋਰ ਟੀਵੀ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ, ਸ਼ੇਅਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।